ਬੰਦ ਪਏ ਸੀਵਰੇਜ ਦੇ ਕਾਰਨ ਇਲਾਕੇ ਦੇ ਲੋਕਾਂ ਦੀ ਜ਼ਿੰਦਗੀ ਹੋਈ ਨਰਕ ਤੋਂ ਵੀ ਬਦਤਰ। ਲੋਕਾਂ ਨੂੰ ਕਰਨਾ ਪੈ ਰਿਹਾ ਹੈ ਬੜੀਆਂ ਮੁਸ਼ਕਲਾਂ ਦਾ ਸਾਹਮਣਾ। ਦੱਸ ਦਈਏ ਕਿ ਕਪੂਰਥਲਾ ਹੈਰੀਟੇਜ ਇਲਾਕੇ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਬੰਦ ਪਏ ਸੀਵਰੇਜ ਦੇ ਕਾਰਨ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਕਈ ਦਿਨਾਂ ਤੋਂ ਲਗਾਤਾਰ ਸੀਵਰੇਜ ਬੰਦ ਪਿਆ ਹੈ, ਜਿਸ ਦੇ ਕਾਰਨ ਪਾਣੀ ਦਾ ਨਿਕਾਸ ਸਹੀ ਢੰਗ ਨਾਲ ਨਹੀਂ ਹੋ ਰਿਹਾ ਤੇ ਹੁਣ ਗੰਦਾ ਪਾਣੀ ਉਹਨਾਂ ਦੇ ਘਰਾਂ ਵਿੱਚ ਵੜਨਾ ਸ਼ੁਰੂ ਹੋ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਗੰਦੀ ਬਦਬੂ ਤੇ ਗੰਦੇ ਪਾਣੀ ਦੇ ਕਾਰਨ ਉਹਨਾਂ ਨੂੰ ਰਹਿਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਈ ਵਾਰ ਇਸ ਸੰਬੰਧੀ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਗਈਆਂ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਉਹਨਾਂ ਕਿਹਾ ਕਿ ਫਿਲਹਾਲ ਪਿਛਲੇ ਦਸ ਦਿਨਾਂ ਤੋਂ ਸੀਵਰੇਜ ਬਿਲਕੁਲ ਬੰਦ ਪਈ ਹੈ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਜਿਸ ਕਾਰਨ ਗੰਦਾ ਪਾਣੀ ਇਕੱਠਾ ਹੋ ਕੇ ਉਹਨਾਂ ਦੇ ਘਰਾਂ ਵਿੱਚ ਵੜ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਘਰਾਂ ਦੇ ਵਿੱਚ ਸਮਾਨ ਸਾਰਾ ਖਰਾਬ ਹੋ ਚੁੱਕਿਆ ਹੈ, ਘਰ ਨੀਵੇਂ ਨੇ, ਜਿਸ ਕਾਰਨ ਮੁਸ਼ਕਲਾਂ ਜ਼ਿਆਦਾ ਵੱਧ ਚੁੱਕੀਆਂ ਨੇ। ਇਸ ਤੋਂ ਇਲਾਵਾ ਪਾਣੀ ਜੋ- ਜੋ ਪਾਣੀ ਹੈ, ਉਸ ਦੀ ਗੰਦੀ ਬਦਬੂ ਦੇ ਕਾਰਨ ਉਹਨਾਂ ਨੂੰ ਰਹਿਣ ਵਿੱਚ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ। ਇਸ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਜਾ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਾਮ ਹੈ ਜੀ ਆਪਣਾ?
ਬੰਟੀ ਜੀ।
ਹਾਂਜੀ, ਕਿਹੜਾ ਮਹੱਲਾ ਵਾ?
ਅਰਫਾਨ ਵਾਲਾ।
ਬੰਟੀ ਜੀ, ਕੀ ਗੱਲ ਕੀ ਹੋਈ ਹੈ ਜਿਹੜਾ ਕਿ ਤੁਹਾਡੇ ਘਰ ਦੇ ਵਿੱਚ ਸੀਵਰੇਜ ਦਾ ਪਾਣੀ ਆਇਆ ਪਿਆ ਵਾ, ਤੇ ਕਿੰਨੇ ਟਾਈਮ ਤੋਂ ਸੀਵਰੇਜ ਦਾ ਪਾਣੀ ਆਇਆ ਪਿਆ, ਤੇ ਇਸ ਸੰਬੰਧੀ ਸਮੱਸਿਆ ਦਾ ਤੁਹਾਡਾ ਹੱਲ ਕਿੱਦਾਂ ਹੋਇਆ ਹਾਲੇ ਤੱਕ?
ਇਹ ਕੋਈ ਹੱਲ ਨਹੀਂ ਹੋਇਆ ਜੀ, ਇਹ ਘੱਟੋ ਘੱਟ ਦਸ ਦਿਨ ਹੋ ਗਏ। ਨਾ ਸਾਡੇ ਐਮਸੀ ਕੋਈ ਸੁਣਾਈ ਹੋ ਰਹੀ ਉੱਥੇ ਕਮੇਟੀ ਘਰ ਦੇ ਵਿੱਚ, ਸਿੱਧੀ ਗੱਲ ਦੱਸੀਏ।
ਤੇ ਇਸ ਅੱਛਾ ਜੀ।
ਇਹ ਜਾਂਦੇ ਆ, ਇਹ ਆ ਜਾਂਦੇ ਆ। ਗਟਰ ਵੱਲੋਂ ਬੰਦ ਪਏ ਨੇ ਸਾਰੇ, ਸਾਡਾ ਰੋਟੀ ਖਾਣਾ ਤੋਂ ਦੁੱਭਰ ਹੋਇਆ ਪਿਆ ਵਾ। ਉਹ ਸਿਆਣਾ ਬੰਦਾ ਅੰਦਰ ਬੈਠਿਆ, ਉਹਦੇ ਅੰਦਰ ਪਾਣੀ ਵੜ ਗਿਆ, ਉਹ ਪਾਣੀ ਕਿੱਥੋਂ ਪੀਏ? ਟੂਟੀ ਟੂਟੀ ਪਾਣੀ ਆ ਉੱਥੇ।
ਜਦ ਕਿ ਤੁਹਾਡੇ ਸ਼ਹਿਰ ਦੇ ਐਮਐਲਏ ਸਾਹਿਬ ਕਹਿ ਰਹੇ ਆ ਕਿ ਅਸੀਂ ਮਹੱਲਿਆਂ ਦੇ ਵਿੱਚ ਸੀਵਰੇਜ ਦੀ ਸਫਾਈਆਂ ਕਰਵਾ ਰਹੇ ਆ, ਤੇ ਤੁਹਾਨੂੰ ਲੱਗਦਾ ਕਿ ਤੁਹਾਡੇ ਮਹੱਲੇ 'ਚ ਵੀ ਸੀਵਰੇਜ?
ਮੈਂ ਕਹਿੰਦਾ ਆ ਕੇ ਉਸ ਮਹੱਲੇ ਸਰਵੇ ਕਰਨ ਉਹ ਆ ਕੇ ਐਮਐਲਏ, ਦੇਖਣ ਕੀ ਹਾਲ ਆ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਸਾਡੇ ਗਟਰ ਸਫਾ ਸਾਫ ਕਰ ਕਰ- ਕਰਕੇ ਹੁਣ ਦੇਣ, ਜਿੰਨੇ ਹੈਗੇ ਆ ਇੱਥੇ ਆਪਣੇ ਸਾਹਮਣੇ ਆ, ਤੁਹਾਨੂੰ ਦਿਖਾ ਦਿੱਤਾ ਸੀ ਸਭ ਕੁਛ।
ਕੀ ਨਾਮ ਆ ਤੇ ਕੀ ਕੰਮ ਕਰਦੇ ਤੁਸੀਂ?
ਮੈਂ ਮਜ਼ਦੂਰੀ ਕਰਦਾ ਜੀ।
ਨਾਮ ਕੀ ਹੈ ਤੁਹਾਡਾ?
ਬੰਟੀ।
ਨਾਮ ਹੈ ਜੀ ਆਪਣਾ?
ਰੇਖਾ।
ਕਿਹੜਾ ਮਹੱਲਾ ਵਾ?
ਅਰਫਾਂ ਵਾਲਾ।
ਹਾਂਜੀ, ਕੀ ਸਮੱਸਿਆ ਕੀ ਆ ਰਹੀ ਤੁਹਾਡੇ ਗਲੀ 'ਚ?
ਸਮੱਸਿਆ ਜੀ ਸਾਨੂੰ ਗਟਰ ਦੀ ਪ੍ਰੋਬਲਮ ਆ, ਸਾਡੇ ਘਰਾਂ 'ਚ ਪਾਣੀ ਬੜਾ, ਅਸੀਂ ਰੋਟੀ ਪਾਣੀ ਤੋਂ ਵੀ ਔਖੇ ਆ।
ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ?
ਅੱਜ ਦਸ ਦਿਨ, ਹਫਤਾ ਹੋ ਚੱਲਾ।
ਤਾਂ ਜਿਹੜੇ ਕਿ ਕਰਮਚਾਰੀ ਕੋਈ ਜਿਸ ਇਸ ਸੰਬੰਧੀ ਕੋਈ ਕੰਪਲੇਂਟ ਦਿੱਤੀ ਹੈ?
ਦਿੱਤੀ ਸੀ, ਆਂਦੇ ਨਹੀਂ। ਸਾਡੇ ਐਮਸੀ ਸਾਹਿਬ ਵੀ ਕਿੰਨੀ ਵਾਰੀ ਫੋਨ ਕਰ ਚੁੱਕੇ ਆ, ਬੁਲਾ ਕੇ ਪ੍ਰਾਈਵੇਟ ਵੀ ਕੰਮ ਕਰਾਇਆ, ਫਿਰ ਵੀ ਨਹੀਂ ਕੁਛ ਨਹੀਂ ਬਣਿਆ, ਤਾਂ ਗੱਡੀ ਲਿਆਉਣ ਤੋਂ ਇਨਕਾਰ ਕਰਦੇ ਆ।
ਤਾਂ ਹੁਣ ਤੁਸੀਂ ਇਹ, ਕਮਿਸ਼ਨਰ ਸਾਹਿਬ ਨੂੰ ਕੋਈ ਮੰਗ ਕਰਨਾ ਚਾਹੋਗੇ?
ਸਾਡੀ ਗਲੀ ਸਾਫ਼ ਕਰਾਓ, ਸਾਡੇ ਗਟਰ ਸਾਫ਼ ਕਰਾਓ, ਬਸ ਆਹ ਮੰਗ ਆ ਸਾਡੀ, ਸਾਨੂੰ ਸਫਾਈ ਚਾਹੀਦੀ ਘਰ ਦੀ। ਨਹੀਂ।
ਹਾਂਜੀ ਐਮਸੀ ਸਾਹਿਬ, ਕੀ ਨਾਮ ਆ ਜੀ ਆਪਣਾ ਤੇ ਆਪਣਾ ਕਿਹੜਾ ਵਾਰਡ ਪੈਂਦਾ ਵਾ?
ਮੇਰਾ ਨਾਮ ਅਸ਼ੋਕ ਕੁਮਾਰ ਭਗਤ, ਵਾਰਡ ਨੰਬਰ ਅਠਾਈ।
ਹਾਂਜੀ ਅਸ਼ੋਕ ਜੀ, ਤੁਹਾਡੇ ਵਾਰਡ ਵਿੱਚ ਕੀ ਸਮੱਸਿਆ ਕੀ ਆ ਰਹੀ ਹੈ ਜਿਹਨੂੰ ਲੈ ਕੇ ਤੁਹਾਡੇ ਜੇਕਰ ਕੋਈ ਵਾਰਡ ਵਾਲੇ ਵੀ ਪਰੇਸ਼ਾਨ ਤਾਂ ਤੁਸੀਂ ਵੀ ਪਰੇਸ਼ਾਨ ਹੋ, ਕੀ ਸਮੱਸਿਆ ਕੀ ਆ?
ਸਮੱਸਿਆ ਇਹ ਆ ਰਹੀ ਹੈ, ਅੱਠ ਦਸ ਦਿਨ ਤੋਂ ਬਾ- ਸੀਵਰੇਜ ਗਲੀ ਦੇ ਵਿੱਚ, ਛੋਟੀ ਜਿਹੀ ਗਲੀ ਹੈ, ਸੀਵਰੇਜ ਬੰਦ ਹੋਇਆ ਦਾ। ਬਿੱਟੂ ਭਾਈ ਨੂੰ ਕੰਪਲੇਂਟ ਕੀਤੀ ਹੈ, ਬੰਦੇ ਭੇਜੇ ਆ, ਬੰਦਿਆਂ ਨੇ ਕਹਿ ਦਿੱਤਾ ਵੀ ਇੱਥੇ ਗੱਡੀ ਲੱਗਣੀ ਹੈ, ਗੱਡੀ ਤੋਂ ਬਗੈਰ ਨਹੀਂ ਖੁੱਲ੍ਹਣਾ। ਉਸ ਤੋਂ ਬਾਅਦ ਸੋਮ ਮੰਗਲਵਾਰ ਤੇ ਫੋਨ ਕਰ ਰਹੇ ਆ, ਗੱਡੀ ਨਹੀਂ ਇਹਦੇ ਨਾਲ ਕੇ। ਅੱਗੋਂ ਮੈਨੂੰ ਬਿੱਟੂ ਭਾਜੀ ਕਹਿੰਦੇ ਜੀ ਵੀ ਗੱਡੀ ਇਹਦੇ ਨਾਲ ਕੇ ਜਿਹੜੀ ਹੈ ਨਾ, ਉਹ ਕਹਿੰਦੇ ਜੀ ਇੱਥੇ ਤਾਰਾਂ ਪੈਂਦੀਆਂ, ਤਾਰਾਂ ਨਹੀਂ ਇਹਦੇ ਨਾਲ ਕਿ ਗੱਡੀ ਨਹੀਂ ਆਣੀ। ਜਦ ਅਸੀਂ ਕਿਹਾ ਉਹਦੇ ਨਾਲ ਕਿ ਵੀ ਅਸੀਂ ਤਾਰਾਂ ਚੱਕ ਦੇਵਾਂਗੇ ਜੇ ਕੋਈ ਹੈਗੀ ਹੈ, ਗੱਡੀ ਤੇ ਭੇਜਣ ਉਹਦੇ ਨਾਲ ਕੇ, ਕਿਸੇ ਨੇ ਕੋਈ ਗੱਡੀ ਨਹੀਂ ਭੇਜੀ। ਦੋ ਵਾਰੀ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ, ਨਾ ਕਮਿਸ਼ਨਰ ਸਾਹਿਬ ਦੀ ਕੋਈ ਸੁ- ਸੁਣਵਾਈ ਹੋਈ ਇਹਦੇ ਨਾਲ ਕੇ।
ਨਹੀਂ, ਇਹ ਅਸ਼ੋਕ ਜੀ, ਕੱਲ੍ਹ ਅਸੀਂ ਵੀ ਦੇਖ ਰਹੇ ਸੀ ਇੱਕ ਚੈਨਲ 'ਤੇ ਜਿੱਥੇ ਕਿ ਰਾਣਾ ਜੀ ਦੇ ਨਾਲ ਤੁਸੀਂ ਖੜ੍ਹੇ ਸੀ, ਤਾਂ ਰਾਣਾ ਜੀ ਵੀ ਇੱਕ ਸਮੱਸਿਆ ਬਾਰੇ ਤੁਹਾਨੂੰ ਪੁੱਛਦੇ ਕਿ ਤੁਹਾਡੀ ਵਾਰਡ ਦੀ ਸਮੱਸਿਆ ਹੱਲ ਹੋ ਗਈ ਕਿ ਨਹੀਂ ਹੋ ਗਈ, ਕਿਉਂਕਿ ਉਹਨਾਂ ਵੱਲੋਂ ਵੀ ਸ਼ਹਿਰ ਦੇ ਵਿੱਚ ਸੀ ਸੀਵਰੇਜ ਨੂੰ ਲੈ ਕੇ ਮਸ਼ੀਨਾਂ ਲਵਾਈਆਂ ਗਈਆਂ ਵਾ, ਤਾਂ ਉਹ ਚੀਜ਼ਾਂ ਨੂੰ ਫਿਰ ਤੁਸੀਂ ਕਿੱਦਾਂ ਦੇਖਦੇ?
ਮੇਰੇ ਵਾਰਡ 'ਚ ਹਾਲੇ ਤੱਕ ਕੋਈ ਇਹਦੇ ਨਾਲ ਕੇ ਨਹੀਂ ਆਈ। ਰਾਣਾ ਸਾਹਿਬ ਨੇ ਇਹ ਜ਼ਰੂਰ ਕਿਹਾ ਸੀ ਵੀ ਤੇਰੇ ਵਾਰਡ 'ਚ ਮਸ਼ੀਨਾਂ ਲੱਗਣਗੀਆਂ, ਪਰ ਹਾਲੇ ਤੱਕ ਮੇਰੇ ਵਾਰਡ 'ਚ ਕੋਈ ਮਸ਼ੀਨ ਨਹੀਂ ਆਈ।
ਹੁਣ ਜੇ ਗੱਲ ਕਰੀਏ ਤੁਹਾਡੀ ਵਾਰਡ ਦੇ ਜਿਹੜੇ ਕਿ ਲੋਕ ਇੰਨੇ ਪਰੇਸ਼ਾਨ ਵਾ, ਤਾਂ ਤੁਹਾਨੂੰ ਲੱਗਦਾ ਕਿ ਤੁਹਾਡੀ ਸਮੱਸਿਆ ਹੱਲ ਹੋਊਗੀ?
ਜਦੋਂ ਇਹ ਤੇ ਹੁਣ ਕਮਿਸ਼ਨਰ ਸਾਹਿਬ ਨੂੰ ਚਾਹੀਦਾ ਉਹਦੇ ਨਾਲ ਕਿ ਬਈ ਸਾਡੀ ਸਮੱਸਿਆ ਹੱਲ ਕਰਾਉਣ, ਕਿਉਂ ਨਹੀਂ ਕਰਾਉਂਦੇ ਇਹਦੇ ਨਾਲ ਕੇ? ਦੋ ਵਾਰੀ ਫੋਨ ਕੀਤਾ ਉਹਦੇ ਨਾਲ ਕਿ, ਤੀਜੀ ਵਾਰੀ ਉਹਨਾਂ ਨੇ ਫੋਨ ਨਹੀਂ ਚੱਕਿਆ।
ਹਾਂਜੀ ਐਮ ਸੀ ਸਾਹਿਬ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਕੀ ਏਜੰਡਾ ਰਹੂਗਾ ਨਗਰ ਨਿਗਮ ਜਾਂ ਪ੍ਰਸ਼ਾਸਨ ਦੇ ਖਿਲਾਫ?
ਜੇ ਮੇਰਾ ਮਸਲਾ ਨਾ ਹੱਲ ਹੋਇਆ, ਜੇ ਸਾਨੂੰ ਧਰਨਾ ਲਾਉਣਾ ਪਿਆ ਧਰਨਾ ਲਾਵਾਂਗੇ, ਜੇ ਕਿਸੇ ਦਾ ਪੁਤਲਾ ਪੁਤਲਾ ਫੂਕਣਾ ਪਿਆ ਅਸੀਂ ਪੁਤਲਾ ਵੀ ਫੂਕਾਂਗੇ।
ਤਾਂ ਤੁਸੀਂ ਆਪਣੇ ਐਮ ਐਲ ਏ ਸਾਹਿਬ ਤੋਂ ਕੋਈ ਇਹ, ਆਸ ਕੋਈ ਰੱਖਦੇ?
ਹਾਂਜੀ,
ਆਪਣੇ ਐਮ ਐਲ ਏ ਸਾਹਿਬ ਦੇ, ਸ਼ਹਿਰ ਦੇ ਐਮ ਐਲ ਏ ਕੋਲ ਕੋਈ ਆਸ ਰੱਖਦੇ ਪਏ?
ਉਹਨਾਂ ਨੇ ਤੇ ਕਿਹਾ ਬਈ ਇਹਦੇ ਨਾਲ ਕਿ ਤੇਰੇ ਵਾਰਡ 'ਚ ਸਫਾਈ ਕਰਾਵਾਂਗੇ, ਪਰ ਹਾਲੇ ਤੱਕ ਹੋਈ ਨਹੀਂ ਜੀ।
ਪਤਾ ਨਹੀਂ ਹਾਲੇ ਟਾਈਮ ਲੱਗੂਗਾ, ਬਾਰੀ ਕਦੋਂ ਆਊਗੀ?
ਹਾਂਜੀ।